ਨੰਬਰ ਡਿਵੀਜ਼ਨ ਵਾਲੇ।
ਇਹ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਕਮਿਸ਼ਨਰ ਪੁਲਿਸ ਜਲੰਧਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਆਮ ਲੋਕਾਂ ਦੀ ਸੁਰੱਖਿਆ ਨੂੰ, ਆਮ ਲੋਕਾਂ ਦੇ ਦਿਲਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਪੈਦਾ ਕਰਨ ਲਈ ਇੱਕ ਫਲੈਗ ਮਾਰਚ ਜਿਹੜਾ ਅੱਜ ਅਸੀਂ ਕਰ ਰਹੇ ਹਾਂ। ਇਹ ਫਲੈਗ ਮਾਰਚ ਅਸੀਂ ਜੋਤੀ ਚੌਂਕ ਤੋਂ ਲੈ ਕੇ ਬਸਤੀ ਅੱਡਾ ਚੌਂਕ, ਬਸਤੀ ਅੱਡਾ ਚੌਂਕ ਤੋਂ ਲੈ ਕੇ ਪੁਰਾਣੀ ਸਬਜ਼ੀ ਮੰਡੀ, ਪਟੇਲ ਚੌਂਕ ਤੇ ਵਾਲਮੀਕੀ ਗੇਟ ਤੱਕ ਅਸੀਂ ਇਹ ਫਲੈਗ ਮਾਰਚ ਕਰਾਂਗੇ। ਸੋ ਇਸ ਜਿਹੜਾ ਫਲੈਗ ਮਾਰਚ ਹੈ, ਇਹਦਾ ਜਿਹੜਾ ਮੁੱਖ ਮੰਤਵ ਇਹੋ ਹੈਗਾ ਕਿ ਜਿਹੜੀ ਆਮ ਜਨਤਾ ਹੈਗੀ ਆ, ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਅਤੇ ਜਿਹੜਾ ਲੋ- ਲੋਕ ਸਭਾ ਦੀਆਂ ਵੋਟਾਂ ਨੇ ਉਹ ਅਮਨ ਅਮਾਨ ਦੇ ਨਾਲ ਸਿਰੇ ਚੜ੍ਹਨ ਤੇ ਜਿਹੜੇ ਮਾੜੇ ਅਨਸਰ ਹੈਗੇ ਨੇ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਕ੍ਰਿਮੀਨਲ ਵਾਰਦਾਤ ਤੋਂ ਨਾ ਕਰ ਸਕਣ। ਇਸੇ ਮੱਦੇਨਜ਼ਰ ਜਿਹੜੇ ਹੈਗੇ ਅਸੀਂ ਅੱਜ ਇਹ ਫਲੈਗ ਮਾਰਚ ਜਿਹੜਾ ਹੈਗਾ ਕਰ ਰਹੇ ਹਾਂ।
ਸਰ, ਜਿਹੜਾ ਫਲੈਗ ਮਾਰਚ ਉਹਦੇ 'ਚ ਜਿਹੜੀ ਫੋਰਸ ਆਈ, ਕਿੰਨੇ ਟੁਕੜੀਆਂ ਆਈਆਂ ਨੇ?
ਇਹ ਜਿਹੜੀ ਫੋਰਸ ਹੈਗੀ ਆ, ਇਸ ਟਾਈਮ ਮੇਰੇ ਨਾਲ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਇੰਸਪੈਕਟਰ ਕਮਲਜੀਤ ਸਿੰਘ, ਉਹਨਾਂ ਦੀ ਫੋਰਸ ਔਰ ਨਾਲ ਹੀ ਸਾਡੇ ਸੀਆਰਪੀ ਦੀ ਸੀਆਰਪੀ ਦੀ ਫੋਰਸ ਹੈਗੀ, ਜਿਹੜੀ ਕਿ ਪੈਰਾਮਿਲਟਰੀ ਫੋਰਸ ਆ, ਇਹ ਵੀ ਸਾਡੇ ਨਾਲ ਹੈਗੀ ਆ। ਦੋਨੋਂ ਹੀ ਫੋਰਸਾਂ ਮਿਲ ਕੇ ਅਸੀਂ ਜਿਹੜਾ ਹੈਗਾ ਇਹ ਫਲੈਗ ਮਾਰਚ ਕਰ ਰਹੇ ਹਾਂ।
ਸਰ, ਆਉਣ ਵਾਲੇ ਟਾਈਮ 'ਚ ਵੀ ਇੱਦਾਂ ਹੀ ਫਲੈਗ ਮਾਰਚ ਕੀਤਾ ਜਾਏਗਾ?
ਬਿਲਕੁਲ ਜੀ, ਜਿੰਨੀ ਦੇਰ ਤੱਕ VOTING ਡੇ ਨਹੀਂ ਆਉਂਦੀ ਹੈਗੀ, ਉਸ ਦਿਨ ਤੱਕ ਦਾ ਇਹ ਫਲੈਗ ਮਾਰਚ ਇਹ ਇਸੇ ਤਰ੍ਹਾਂ ਹੀ ਜਾਰੀ ਰਹੂਗਾ।